ਹਾਂਜੀ ਸਰ, ਕੀ ਮਾਮਲਾ ਹੋਇਆ ਜਿਹੜੀ ਡੈੱਡ ਬੋਡੀ ਮਿਲੀ ਹੈ ਸਰਹੰਦ ਨਹਿਰ ਕੋਲੇ?
ਮੇਰਾ ਨਾਮ ਰਜਿੰਦਰ ਕੁਮਾਰ ਹੈ, ਸਹਾਰਾ ਜਨ ਸੇਵਾ ਦਾ ਵਰਕਰ ਹਾਂ। ਸਾਡੇ ਸਹਾਰਾ ਕੰਟਰੋਲ ਰੂਮ ਵਿੱਚ ਮੈਸੇਜ ਮਿਲਿਆ ਸੀ, ਬਠਿੰਡਾ ਸਰਹਿੰਦ ਨਹਿਰ ਦੀ ਜਿਹੜੀ ਝਾਲਾਂ ਹੈਗੀਆਂ, ਕਾਲੀ ਮਾਤਾ ਦੇ ਮੰਦਿਰ ਦੇ ਸਾਹਮਣੇ ਜਿਹੜੀ ਝਾਲ ਪੈਂਦੀ ਹੈ, ਇਹਦੇ ਵਿੱਚ ਕੋਈ ਲਾਸ਼ ਜਾ ਰਹੀ ਸੀ, ਜਿਹਨੂੰ ਸਹਾਰਾ ਜਨ ਸੇਵਾ ਦੇ ਵਰਕਰਾਂ ਨੇ ਕੱਢਿਆ ਤੇ ਡੈੱਡ ਬੋਡੀ ਅਨਨੋਨ ਵਿਅਕਤੀ ਹੈ, ਹਜੇ ਇਹਦੀ ਕੋਈ ਸ਼ਨਾਖਤ ਨਹੀਂ ਹੋਈ। ਥਾਣਾ ਕੋਤਵਾਲੀ ਦੀ ਪੁਲਿਸ ਮੌਕਾ ਤੇ ਪਹੁੰਚ ਚੁੱਕੀ ਹੈ, ਪੁਲਿਸ ਆਪਦੀ ਜਾਂਚ ਕਰ ਰਹੀ ਹੈ। ਡੈੱਡ ਬੋਡੀ ਨੂੰ ਚੱਕ ਕੇ ਸਿਵਲ ਹਸਪੀਟਲ 72 ਘੰਟੇ ਲਈ ਸਿਵਲ ਹਸਪੀਟਲ ਦੀ ਮੋਰਚਰੀ 'ਚ ਰੱਖਿਆ ਜਾ ਰਿਹਾ।
ਕਿੰਨੀ ਕੁ ਉਮਰ ਆ ਤੇ ਕਿੰਨੇ ਕੁ ਦਿਨ ਪੁਰਾਣੀ ਲੱਗਦੀ ਹੈ ਜੀ ਇਹ?
ਇਹ 2 ਤੋਂ 3 ਦਿਨ ਪੁਰਾਣੀ ਜਾਪਦੀ ਹੈ। ਉਮਰ ਇਹਦੀ ਹੈਗੀ ਹੈ 35 ਤੋਂ 40 ਸਾਲ ਦੀ ਜਾਪਦੀ।
ਤੇ ਸਹਾਰਾ ਦੇ ਕਿਹੜੇ ਕਿਹੜੇ ਮੈਂਬਰ ਪਹੁੰਚੇ ਹੋਏ ਮੌਕੇ ਤੇ ਜੀ?
ਸਹਾਰਾ ਜਨ ਸੇਵਾ ਦੇ ਸੰਦੀਪ ਗਿੱਲ, ਰਜਿੰਦਰ ਕੁਮਾਰ, ਗੁੱਲੀ ਠਾਕੁਰ ਘਟਨਾ ਸਥਲ ਤੇ ਆਏ ਸੀ। ਡੈੱਡ ਬੋਡੀ ਨੂੰ ਚੱਕ ਕੇ ਸਿਵਲ ਹਸਪੀਟਲ ਐਂਬੂਲੈਂਸ ਰਾਹੀਂ ਪਹੁੰਚਾਇਆ।